ਨਾਮ ਜੀ ਹਾਂ ਜੀ ਨਾਮ ਆ ਜੀ ਨਿਰਮਲ ਸਿੰਘ ਨਗਰ ਚੌਂਕ ਤੋਂ ਜੀ ਮਹਿਤਾ ਚੌਕ ਦੇ ਅੰਦਰ ਕੀ ਗੱਲ ਹੋਈ ਆ ਜੀ ਅੱਜ ਇੱਥੇ ਲੰਗਰ ਹਾਲ ਦੇ ਵਿੱਚ ਇਹ ਜੀ ਗੱਲ ਹੋਈ ਆ ਜੀ ਸਾਡੇ ਲਗਾਤਾਰ ਲੰਗਰ ਹਰ ਸਾਲ ਦੀ ਤਰ੍ਹਾਂ ਲੱਗਾ ਇਸ ਵਾਰ ਵੀ ਬੜਾ ਵਧੀਆ ਲੰਗਰ ਚੱਲ ਰਿਹਾ ਜੋ ਹੁਲੇ ਮਹਲੇ ਦੀਆਂ ਜੋ ਸੰਗਤਾਂ ਦੀ ਸੇਵਾ ਕਰ ਰਹੀ ਸੀ ਸੋ ਸਾਡੇ ਵਿਰਿੰਦਰਪਾਲ ਸਿੰਘ ਵਿੱਕੀ ਸੈਨਾਬਲਦੇਵ ਸਿੰਘ ਦਾ ਅੱਜ ਗੋਲੀਆਂ ਮਾਰ ਕੇ ਜਿਹੜੀ ਆ ਉਹਦੀ ਡੈਥ ਕਰ ਦਿੱਤੀ ਗਈ ਕਤਲੀ ਕੀਤਾ ਗਿਆ ਜੀ ਇੱਥੇ ਕੁਝ ਨੌਜਵਾਨ ਆਏ ਆ ਤਿੰਨ ਕ ਜਣੇ ਮੋਟਰਸਾਈਕਲ ਤੇ ਕਾਲੇ ਮੋਟਰਸਾਈਕਲ ਤੇ ਸੋ ਉਹਨਾਂ ਨੇ ਜਿਹੜਾ ਵਾ ਇੱਥੇ ਆਉਂਦਿਆਂ ਹੀ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ ਵਾ ਕਾਫੀ ਜਿਹੜੇ 30 35 ਫਾਇਰ ਵਾ ਜਿਹੜੇ ਇੱਥੇ ਕੱਢੇ ਗਏ ਆ ਸੋ ਉਹਦੀ ਡੈਥ ਹੋ ਗਈ ਆ ਤੇ ਬੜਾ ਡਰਦਾ ਜਿਹਾ ਮਾਹੌਲ ਆ ਜੀ ਨਗਰ ਚੁੰਗਾ ਦੇ ਵਿੱਚ ਦੇਖੋ ਕਿ ਜਿਹੜੀ ਆ ਨੌਜਨ ਆਰਡਰ ਦੀ ਸਥਿਤੀ ਆ ਇੱਥੇ ਪੰਜਾਬ ਗਵਰਨਮੈਂਟ ਦੀ ਉਹ ਬਹੁਤ ਹੀ ਕਮਜ਼ੋਰ ਆ ਸਾਡੇ ਜੋ ਕਿ ਛੋਟੇ ਛੋਟੇ ਇੱਥੇ ਬੱਚੇ ਵੀ ਜਿਹੜੇ ਆ ਬੜੇ ਉਤਸ਼ਾਹ ਨਾਲ ਬੀਬੀਆਂ ਬੱਚੇ ਬਜ਼ੁਰਗ ਵੀ ਇੱਥੇ ਸੇਵਾ ਕਰਦੇ ਆ ਹਜੇ ਸ਼ੁਕਰ ਆ ਕਿ ਕਿਸੇ ਹੋਰ ਦੇ ਜਿਹੜੀ ਗੋਲੀ ਆ ਨਹੀਂ ਲੱਗੀ ਅਗਰ ਹੋਰ ਕਿਸੇ ਦੇ ਗੋਲੀ ਲੱਗ ਜਾਂਦੀ ਤੇ ਇੱਥੇ ਮਤਲਬ ਕਿ ਹੋਰ ਵੀ ਡੈਥ ਜੜੀ ਹੋ ਸਕਦੀ ਸੋ ਪ੍ਰਸ਼ਾਸਨ ਨੂੰ ਅਸੀਂ ਕਹਿੰਨੇ ਆ ਕਿ ਜਿਹੜਾ ਵਾ ਇਹ ਜਿਸ ਤਰ੍ਹਾਂ ਦਾ ਮਾਹੌਲ ਬਣ ਰਿਹਾ ਉਹ ਪੰਜਾਬ ਦੇ ਵਿੱਚ ਉਹਦੇ ਤੇ ਕਾਬੂ ਪਾਇਆ ਜਾਵੇ ਜੀ ਕਿੰਨੀਆਂ ਗੋਲੀਆਂ ਜਿਹੜੀਆਂ ਲੱਗੀਆਂ ਮੰਗਣ ਗੋਲੀਆਂ ਜੀ ਜਿੱਥੇ ਡੈਥ ਹੋਈ ਆ ਤੁਸੀਂ ਦੇਖ ਹੀ ਸਕਦੇ ਹੋ ਤਸਵੀਰਾਂ ਦੇ ਵਿੱਚ ਉੱਥੇ ਵੀ ਕੋਈ 15 16 ਰਾਉਂਡ ਪਏ ਆ ਤੇ ਰਸਤੇ ਦੇ ਵਿੱਚ ਵੀ ਕੋਈ 10 12 ਜਿਹੜੇ ਆ ਖੋਖੇ ਜਿਹੜੇ ਆ ਪਿਛੇ ਲੱਬੇ ਆ ਸੋ ਇਧਰ ਨੂੰ ਜਿਹੜੀਆਂ ਗੋਲੀਆਂ ਚਲਾਉਂਦੇ ਹੀ ਗਏ ਆ ਕੋਈ ਇਸ ਤਰ੍ਹਾਂ ਦਾ ਜ਼ਿਆਦਾ ਉਹਨਾਂ ਦਾ ਅਸੀਂ ਫੇਸ ਨਹੀਂ ਵੇਖ ਪਾਏ ਨਾ ਹੀ ਇੱਥੋਂ ਕੋਈ ਅਸੀਂ ਸਮਝਾ ਕੇ ਵੈਸੇ ਕੋਈ ਬੱਚਾ ਪਟਾਕੇ ਚਲਾ ਰਿਹਾ ਜਾਂ ਕਿਸ ਤਰ੍ਹਾਂ ਵਾ ਤੇ ਉਹਦੀ ਜਿਹੜੀ ਇੱਥੇ ਮੌਤ ਜਿਹੜੀ ਆ ਹੋ ਗਈ ਆ ਮੌਕੇ ਤੇ ਹੀ ਜੀ ਚਲ ਅੱਜ ਜਿਹੜੀਆਂ ਫਾਇਰਿੰਗ ਹੋਈ ਆ ਇੰਕਾ ਚੌਂਗ ਦੇ ਵਿੱਚ ਹੁਣ ਤੱਕ ਕੀ ਕਾਰਵਾਈ ਹੋ ਰਹੀ ਹੈ ਦੇਖੋ ਜੀ ਸਾਨੂੰ 2:40 ਦੇ ਕਰੀਬ ਸਾਨੂੰ ਪਤਾ ਲੱਗਾ ਕਿ ਇੱਥੇ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਵਿਰਿੰਦਰਪਾਲ ਸਿੰਘ ਵਿੱਕੀ ਇੱਥੇ ਤਿੰਨ ਲੋਕ ਆਏ ਨੇ ਮੋਟਰਸਾਈਕਲ ਤੇ ਚੜ ਕੇ ਅਣਪਛਾਤੇ ਵਿਅਕਤੀ ਸੀ ਮੂੰਹ ਬੰਦੇ ਨਹੀਂ ਸੀਗੇ ਉਹ ਆ ਕੇ ਇਹਦੇ ਤੇ ਵਿਰਿੰਦਰਪਾਲ ਕੀ ਹੈਗਾ ਜੋ ਉਹਦੇ ਤੇ ਫਾਇਰਿੰਗ ਕਰਕੇ ਉਹਨਾਂ ਨੇ ਉਹਦਾ ਕਤਲ ਕਰ ਦਿੱਤਾ ਤੇ ਜਿਹੜਾ ਪ੍ਰੀਲੀਮਿਨਰੀ ਸਾਨੂੰ ਪਤਾ ਚੱਲ ਰਿਹਾ ਹੈ ਕਿ ਥਿਸ ਇਜ਼ ਅ ਪਾਰਟ ਆਫ ਗੈਂਗ ਰਾਈਵਲਰੀ ਤੇ ਕੋਪੀ ਗੰਜਾਮਪਰੀਆ ਗਰੁੱਪ ਨੇ ਉਹਨਾਂ ਨੇ ਇੱਕ ਪੋਸਟ ਪਾ ਕੇ ਉਹ ਵੀ ਕੀਤਾ ਹੈਗਾ ਕਿ ਬਟ ਸਾਡੀ ਜਿਹੜੀ ਟੀਮਸ ਐ ਇਮੀਡੀਏਟਲੀ ਰਸ਼ ਕਰਕੇ ਐਸ ਐਚ ਓ ਸਾਹਿਬ ਸਾਹਿਬ ਵੀ ਮੌਕੇ ਤੇ ਆਗੇ ਸੀਗੇ ਤੇ ਉਹਨਾਂ ਦੀ ਸੀਸੀਟੀਵੀ ਟ੍ਰੇਲ ਵੀ ਅਸੀਂ ਫੋਲੋ ਕਰ ਰਹੇ ਹਾਂ ਬਾਕੀ ਟੈਕਨੀਕਲੀ ਵੀ ਸਾਡੇ ਕੋਲ ਇਨਪੁਟਸ ਹੈਗੇ ਨੇ ਸਾਨੂੰ ਉਮੀਦ ਹੈ ਕਿ ਅਸੀਂ ਜਲਦ ਤੋਂ ਜਲਦੀ ਇਹਨਾਂ ਨੂੰ ਦੋਸ਼ਿਆਂ ਨੂੰ ਰਾਉਂਡ ਅਪ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਸਰ ਟੋਟਲ ਕਿੰਨੇ ਕੋ ਫਾਇਰ ਜਿਹੜੇ ਹੈਗੇ ਜੀ ਹੋਏ ਇੱਥੇ ਕਰੀਬ ਜੀ ਸਾਡੇ ਕੋਲ 18 ਤੋਂ 20 ਖੋਲ ਹੈਗੇ ਨੇ ਜਿਹੜੇ ਇੱਥੇ ਪਏ ਨੇ ਤੇ ਅਲੱਗ-ਅਲੱਗ ਵੈਪਨਸ ਦੇ ਨੇ ਅਲੱਗ-ਅਲੱਗ ਬੈਰਲ ਦੇ ਗੂਰ ਨੇ ਇੱਥੇ 30 ਦੇ ਵੀ ਹੈਗੇ ਨੇ ਜੀ ਸਾਨੂੰ ਸ਼ੱਕ ਹੈਗਾ ਕਿ 9 ਐਮ ਐਮ ਦੇ ਵੀ ਹੈਗੇ ਨੇ ਤੇ ਮੱਕੀ ਅਸੀਂ ਇਹ ਤਫ਼ਤੀਸ਼ ਦਾ ਪਾਸ ਇਹ 18 ਤੋਂ 20 ਨੇ ਜੀ ਸੜਕ ਤੇ ਅੱਗੇ ਵੀ ਕਿੰਨੇ ਕਿੰਨੇ ਨੌ ਲੱਗਦੇ ਨੇ ਹੋਰ ਕਿਹੜੀ ਕਿਹੜਾ ਸਪੈਸ਼ਲ ਕਿਹੜਾ ਸੀਗਾ ਜੀ ਤਿੰਨ ਹਮਲਾਵਰ ਸੀਗੇ ਜੀ ਮੋਟਰਸਾਈਕਲ ਤੇ ਆਏ ਸੀਗੇ ਜੀ ਅੱਗੇ ਨੂੰ ਗਏ ਨੇ ਗੋਬਿੰਦ ਪਰਉਤਸਵ ਵਾਲ ਨੂੰ ਗਏ ਸੀਗੇ ਇਹਨਾਂ ਨੂੰ ਅਸੀਂ ਫੋਲੋ ਕਰ ਰਹੇ ਹਾਂ ਇਹਨਾਂ ਨੂੰ ਜਲਦੀ ਅਸੀਂ ਰਾਉਂਡ ਅਪ ਕਰਕੇ ਇਹਨਾਂ ਤੇ ਬੰਦੀ ਕਾਨੂੰਨੀ ਕਰਵਾਈ ਉਹ ਕਰਾਂਗੇ ਸਰ ਇਹ ਕਿੰਨੇ ਚਾ ਹੈਗਾ ਜੀ ਇਹ ਇਹਨਾਂ ਕੱਢਣਾ ਸੀਗਾ ਇਹ ਜੋ ਆਇਆ ਸੀਗਾ ਹੋਰ ਮਾਮਲੇ ਵਗੈਰਾ ਵੀ ਜੀ ਇਹਦੇ ਤੇ ਵੀ ਪੰਜ ਕੇਸ ਆਲਰੇਡੀ ਮੁਕਦਮੇ ਦਰਜ ਸੀਗੇ 20 ਦਿਨ ਪਹਿਲਾਂ ਹੀ ਆਲਮੋਸਟ ਜਿਹੜਾ ਜੋ ਆਇਆ ਹੈ ਇਹ ਵੀ ਗੈਂਗ ਦਾ ਹੀ ਪਾਰਟ ਸੀਗਾ ਥਿਸ ਇਜ਼ ਅ ਪਾਰਟ ਆਫ ਗੈਂਗ ਰਾਈਵਲਰੀ ਬਟ ਤਾਂ ਵੀ ਪੁਲਿਸ ਕਾਰਵਾਈ ਕਰ ਰਹੀ ਹੈ ਸਾਡੀ ਟੀਮਸ ਲੱਗੀਆਂ ਹੋਈਆਂ ਸਾਨੂੰ ਉਮੀਦ ਹੈ ਬਹੁਤ ਜਲਦੀ ਇਹ ਗੈਂਗ ਦੇ ਨਾਲ ਸੰਬੰਧਿਤ ਸੀਗਾ ਕਿਸੇ ਗਰੁੱਪ ਨੇ ਜਾ ਉਹਦਾ ਲਈ ਜਿਹਨਾਂ ਰਿਪੋਰਟ ਵਿੱਚ ਇੱਥੇ ਆ ਜਿਹੜਾ ਰਾਣਾ ਕੰਦੂ ਵਾਲੀਆ ਗੁਰੂ ਤੇ ਕੋਪੀ ਕਨ ਸ਼ਾਮਪੂਰੀਆ ਗੁਰੂ ਤਾਂ ਉਹਨਾਂ ਨੇ ਇੱਕ ਵਾਰੀ ਰਾਣਾ ਕੰਦੂ ਵਾਲੀਏ ਦੇ ਕਤਲ ਦੇ ਵਿੱਚ ਜਿਹੜਾ ਵਾ ਇਹ ਦੱਸਿਆ ਜਾ ਰਿਹਾ ਕਿ ਨੌਜਵਾਨ ਨੇ ਸਹਾਇਤਾ ਕੀਤੀ ਸੀ ਇਸ ਕਰਕੇ ਜਿਹੜਾ ਵਾ ਇਹ ਸੀ ਸਾਡੇ ਕੋਲ ਇਨਪੁਟ ਆਇਆ ਹੈ ਜੀ ਬਾਕੀ ਅਸੀਂ ਇਹਨੂੰ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਸੀਂ ਇਹਨੂੰ ਹੋਰ ਵੀ ਅੱਗੇ ਪ੍ਰਤੀਸ਼ ਕਰਾਂਗੇ ਕਿ ਕਿੱਦਾਂ ਕਿੱਦਾਂ ਹੋਇਆ ਕੀ ਹੋਇਆ ਸਰ ਕੀ ਲੱਗਦਾ ਜੀ ਕਿੰਨੇ ਕ ਕਹੜੀਏ ਕਿ ਸਕਿਉਰਟੀ ਜੈਦੀਆ ਰਾਤ ਨੂੰ ਵੀ ਇੱਕ ਨੌਜਵਾਨ ਦੀ ਮੌਤ ਹੋ ਗਈ ਇੱਕ ਜੀ ਇਹ ਗੈਂਗ ਰਾਈਵਲਰੀ ਸੀਗੀ ਇਹਦਾ ਜਿਹੜਾ ਹੈਗਾ ਪੰਜਾਬ ਪੁਲਿਸ ਪੂਰਾ ਚੜ੍ਹ ਕੇ ਸਾਡਾ ਐਂਟੀ ਗੈਂਗਸਟਰ ਜਿਹੜਾ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੈ ਨਸ਼ਿਆਂ ਵਿਰੁੱਧ ਵੀ ਹੈਗੀ ਹੈ ਗੈਂਗਸਟਰ ਦੇ ਵਿਰੁੱਧ ਵੀ ਹੈਗੀ ਹੈ ਇਹਦੇ ਤੇ ਸਖਤ ਤੋਂ ਸਖਤ ਅਸੀਂ ਕਾਰਵਾਈ ਕਰਾਂਗੇ ਤੇ ਇਹਨਾਂ ਤੇ ਵੀ ਬਣਦੀ ਜਿਹੜੀ ਕਾਨੂੰਨੀ ਕਾਰਵਾਈ ਹੈ ਉਹ ਜ਼ਰੂਰ ਜਲਦ ਤੋਂ ਜਲਦ ਕੀਤੀ ਜਾਏਗੀ ਸਰਨੇਤਾ ਦੇ ਵਿੱਚ ਅੱਜ 12 ਕਿੰਟ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਦੂਸਰੀ ਵਾਰ ਜਿਹੜੀ ਇਹ ਵਾਰਦਾਤ ਹੋ ਗਈ ਹੈ ਕੋਰਡੀਨੇਸ਼ਨ ਦੂਸਰੀ ਵਾਰ ਚੱਲ ਚੁੱਕੀ ਹੈ ਕੱਲ ਵੀ ਇੱਕ ਛੋਟੇ ਬੱਚੇ ਦਾ ਕਤਲ ਹੋਇਆ ਸੀ ਅੱਜ ਫਿਰ ਇੱਕ ਨੌਜਵਾਨ ਦਾ ਕਤਲ ਹੋ ਗਿਆ ਲੋਕ ਜਿਹੜੇ ਨੇ ਮੈਤੇ ਦੇ ਸਹਿਮੇ ਹੋਏ ਨੇ ਜਿਸ ਮੈਂ ਲੋਕਾਂ ਨੂੰ ਇਹੀ ਆਸ਼ਵਾਸਨ ਦੇਣਾ ਚਾਹਨਾ ਹੈ ਕਿ ਪੁਲਿਸ ਜਿਹੜੀ ਹੈਗੀ ਹੈ ਉਹ ਆਪਣੇ ਪੱਬਾ ਭਾਰ ਹੈ ਇਸ ਟਾਈਮ ਸਾਡੀਆਂ ਟੀਮਸ ਉਹ ਜਿਹੜਾ ਉਧਰ ਵਾਲਾ ਗੁਰਸੇਵਕ ਵਾਲਾ ਕਤਲ ਕੇਸ ਵੀ ਹੈਗਾ ਉਹਦੇ ਤੇ ਵੀ ਲੱਗੇ ਹੋਏ ਆ ਉਹਦੇ ਤੇ ਵੀ ਸਾਡੇ ਕੋਲ ਲੀਡਸ ਹੈਗੀਆਂ ਉਹਦੇ ਤੇ ਵੀ ਅਸੀਂ ਬੰਦੇ ਰਾਉਂਡ ਅਪ ਕੀਤੇ ਆ ਉਹਨਾਂ ਚ ਵੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਤੇ ਜਲਦੀ ਉਹਦੇ ਚ ਵੀ ਸਾਨੂੰ ਰਿਜ਼ਲਟ ਮਿਲੇਗਾ ਇਹ ਵਾਲਾ ਵੀ ਜਿਹੜਾ ਫਾਇਰਿੰਗ ਇਨਸੀਡੈਂਟ ਹੋਇਆ ਇਹਦੇ ਤੇ ਵੀ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਸਾਡੀਆਂ ਟੀਮਸ ਮੌਕੇ ਤੇ ਲਾ ਦਿੱਤੀਆਂ ਘੱਟੋ ਘੱਟ 4 ਤੇ 5 ਟੀਮ ਸਾਡੀਆਂ ਲੱਗੀਆਂ ਹੋਈਆਂ ਉਹ ਸੀਸੀਟੀਵੀ ਕੈਮਰੇ ਖੰਗਾਲ ਰਹੀਆਂ ਸਾਡੀਆਂ ਟੈਕਨੀਕਲ ਟੀਮਸ ਆ ਉਹ ਵੀ ਲੱਗੀਆਂ ਹੋਈਆਂ ਵੈਸੇ ਵੀ ਸਾਡੇ ਕੋਲ ਹਿਊਮਨ ਇੰਟਰਨਲ ਵੀ ਕਾਫੀ ਇਨਪੁਟਸ ਆਏ ਨੇ ਅਸੀਂ ਇਹਨਾਂ ਨੂੰ ਜਲਦੀ ਹੀ ਰਾਉਂਡ ਅਪ ਕਰਕੇ ਇਹਨਾਂ ਤੇ ਤੁਰੰਤ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਅਸੀਂ ਜ਼ਰੂਰ ਕਰਾਂਗੇ ਥੈਂਕ ਯੂ ਸਰ